ਕੀ ਕੀਤੀ ਜਾ ਰਹੀ ਆ। ਮੈਨੂੰ ਕੱਲ੍ਹ ਪਤਾ ਲੱਗਾ ਸੀ ਕਿ ਕੁਝ ਸ਼ਰਾਰਤੀ ਅਨਸਰ ਤੇ ਕੁਝ ਐਮਸੀ ਕ੍ਰੈਡਿਟ ਲੈਣਾ ਚਾਹੁੰਦੇ ਕੂੜੇ ਦਾ। ਮੈਂ ਇਹ ਦੇਖਿਆ ਕਿ ਮੈਂ 25 ਸਾਲ ਰਾਣੇ ਗੁਰਜੀਤ ਸਿੰਘ ਦਾ ਇੱਥੇ ਰਾਜ ਰਿਹਾ। ਮੇਰਾ ਜਿੱਦਣ ਵੀ 25 ਸਾਲ ਰਾਜ ਰਹਿਣ ਦੇ ਬਾਵਜੂਦ ਵੀ ਇੱਕ ਕੂੜੇ ਦਾ ਸਹੀ ਹੱਲ ਨਹੀਂ ਕਰ ਸਕੇ। ਅੱਜ ਆਪਾਂ ਜੇ ਕੋਈ ਬੰਦਾ, ਕੋਈ ਇਨਸਾਨ ਇੱਥੇ ਹਲਕਾ ਇੰਚਾਰਜ ਮੈਂ ਲੱਗਾ, ਉਸ ਦਿਨ ਤੋਂ ਬਾਅਦ ਮੇਰੀ ਸਭ ਤੋਂ ਵੱਡੀ ਪ੍ਰਮੁੱਖਤਾ ਇਹ ਸੀ ਵੀ ਕਪੂਰਥਲੇ ਨੂੰ ਕੂੜੇ ਤੋਂ ਨਿਜਾਤ ਦਿਵਾਉਣੀ। ਮੇਰੀ 4-5 ਦਿਨ ਲਗਾਤਾਰ ਕੋਸ਼ਿਸ਼ ਰਹੀ ਔਰ ਮੈਂ ਪ੍ਰਸ਼ਾਸਨ ਦੇ ਸੰਪਰਕ 'ਚ ਆ। ਮੇਰੀਆਂ ਦੋ ਤਿੰਨ ਮੀਟਿੰਗਾਂ ਹੋਈਆਂ, ਮੈਂ ਸਾਰੇ ਅਫਸਰ ਸੱਦੇ। ਅਫਸਰ ਬੁਲਾ ਕੇ ਮੈਂ ਤਹਿਸੀਲਦਾਰ ਸਾਹਿਬ, ਐਸਡੀਐਮ ਸਾਹਿਬ ਦੀ ਡਿਊਟੀ ਲਵਾਈ ਕਿ ਮੈਨੂੰ ਕੂੜੇ ਦੇ ਡੰਪ ਲਈ ਜਗ੍ਹਾ ਚਾਹੀਦੀ ਆ, ਮੈਨੂੰ ਨਹੀਂ ਪਤਾ ਕਿੱਥੋਂ ਪੈਦਾ ਕਰਨੀ। ਉਹਨਾਂ ਨੇ ਜਦੋਂ ਕੀ ਨਾ ਸਾਰਾ ਸਿਸਟਮ ਕਰਤਾ, ਨਿਸ਼ਾਨਦੇਹੀ ਕਰਾਤੀ, ਕੱਲ੍ਹ ਕੂੜਾ ਚੱਕਣਾ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਸਾਡੇ ਕੁਝ ਐਮਸੀ ਇਹਦਾ ਕ੍ਰੈਡਿਟ ਲੈਣਾ ਚਾਹੁੰਦਾ ਸੀ। ਮੈਂ ਇਹ ਕਦੀ ਵੀ ਨਹੀਂ ਕਹੂੰਗਾ ਕ੍ਰੈਡਿਟ ਮੈਂ ਲੈਣਾ ਨਹੀਂ ਚਾਹੁੰਦਾ, ਪਰ ਮੈਂ ਇਹ ਕਹਿਣਾ ਕਿ ਕੰਮ ਕਰਕੇ ਦਿਖਾਓ ਲੋਕਾਂ ਨੂੰ। ਆਪਾਂ 48 ਐਮਸੀ ਲੈ ਕੇ ਰਾਣਾ ਗੁਰਜੀਤ ਕਹਿੰਦਾ ਮੇਰੀ ਕਾਰਪੋਰੇਸ਼ਨ, ਮੇਰੀ ਕਾਰਪੋਰੇਸ਼ਨ। ਯਾਰ ਤੂੰ 25 ਸਾਲਾਂ 'ਚ ਕੀਤਾ ਕੀ ਕਪੂਰਥਲੇ ਲਈ? ਕਾਰਪੋਰੇਸ਼ਨ ਤੇਰੀ ਹੈਗੀ ਆ, ਸਰਕਾਰ ਸਾਡੀ ਸੀ। ਸਰਕਾਰ ਨੂੰ ਬਦਨਾਮ ਕਰਨ ਲਈ 4 ਸਾਲ, 3.5 ਸਾਲ ਇਹਨੇ ਕੂੜੇ ਦੇ ਸ਼ਹਿਰ 'ਚ ਢੇਰ ਲਵਾਈ ਰੱਖੇ। ਕੱਲ੍ਹ ਜਦੋਂ ਮੈਂ ਪ੍ਰਸ਼ਾਸਨ ਨੂੰ ਸੰਪਰਕ ਕਰਕੇ ਕੂੜੇ ਦਾ ਕੰਮ ਸ਼ੁਰੂ ਕਰਾਇਆ, ਟਿੱਪਰ ਸਪੈਸ਼ਲ ਮੰਗਾਇਆ ਕੂੜਾ ਚੁਕਾਉਣ ਲਈ। ਮੇਰੀ ਕੋਸ਼ਿਸ਼ ਕੀ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਕਰਨਾ। ਤੇ ਜਦੋਂ ਉਹ ਟਿੱਪਰ ਮੰਗਾ ਲਿਆ, ਕੰਮ ਚੱਲ ਪਿਆ, ਇਹ ਫਿਰ ਸਾਰੇ ਉਸ ਕ੍ਰੈਡਿਟ ਵਾਰ ਦੇ ਸ਼ੁਰੂ ਹੋ ਗਏ। ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਵੀ ਕ੍ਰੈਡਿਟ ਲੈਣ ਦੀ ਕੋਈ ਲੋੜ ਨਹੀਂ, ਕਿਸੇ ਨੂੰ ਉਸ ਵਾਰ 'ਚ ਪੈਣ ਦੀ ਲੋੜ ਨਹੀਂ। ਤਕੜੇ ਹੋ ਕੇ ਕਪੂਰਥਲੇ ਦਾ ਕੰਮ ਕਰੋ ਔਰ ਕਪੂਰਥਲੇ ਨੂੰ ਸਾਫ਼ ਸੁਥਰਾ ਬਣਾਓ। ਹੁਣ ਅਗਲਾ ਮੇਰਾ ਟਾਰਗੇਟ ਹੈ ਕਿ Uniform Integrated Waste Treatment Plant ਕਪੂਰਥਲੇ 'ਚ ਲੈ ਕੇ ਆਉਣਾ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਇਹ 3.5, 4 ਸਾਲ ਤੋਂ ਹੀ ਕਾਰਪੋਰੇਸ਼ਨ 'ਚ ਹੋ ਗਏ, 48 ਐਮਸੀ ਹੋਣ, ਕਿਸੇ ਐਮਐਲਏ ਕੋਈ, ਕਿਸੇ ਸਰਕਾਰ ਦੇ ਬੰਦੇ ਕੋਲ 48 ਐਮਸੀ ਹੋਣ ਤੇ ਆਪਾਂ ਕੰਮ ਨਾ ਕਰੀਏ? ਕਿਉਂ ਨਾ ਕੰਮ ਕਰਦੇ? ਸਿਰਫ ਇਸ ਕਰਕੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਮਾੜਾ ਦਿਖਾਉਣਾ, ਇਹ ਸਿਰਫ ਇਹਨਾਂ ਦਾ ਇਹ ਮਕਸਦ ਸੀ। ਹੁਣ ਮੇਰੀ ਅਗਲੀ ਕੋਸ਼ਿਸ਼ ਆ Uniform Integrated Waste Treatment Plant ਕਪੂਰਥਲੇ ਲੈ ਕੇ ਆਉਣਾ। ਜੇ ਆਪਾਂ ਉਹ ਲੈ ਕੇ ਆਉਂਦੇ ਆ, ਉਹਦੇ ਲਈ 5 ਏਕੜ ਜਗ੍ਹਾ ਚਾਹੀਦੀ ਘੱਟੋ ਘੱਟ ਉਹ ਪਲਾਂਟ ਲਾਉਣ ਲਈ। ਮੇਰੀ ਅਗਲੀ ਕੋਸ਼ਿਸ਼ ਹੈ, ਇਹ ਨਾ ਟੈਂਪਰੇਰੀ ਹੱਲ ਕੀਤਾ ਮੈਂ, ਮੇਰੀ ਅਗਲੀ ਕੋਸ਼ਿਸ਼ ਆ ਕਿ ਮੈਂ ਇਹ 5 ਕਿੱਲੇ ਪ੍ਰੋਵਾਈਡ ਕਰਾਵਾਂ। ਮੇਰੀ ਪ੍ਰਸ਼ਾਸਨ ਨਾਲ ਹੁਣ ਵੀ ਰੋਜ਼ ਗੱਲ ਹੁੰਦੀ ਆ। ਮੈਂ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਕੱਲ੍ਹ ਵੀ ਕਿਹਾ ਕਿ ਮੈਂ ਆਪਣੇ ਸ਼ਹਿਰ 'ਚ ਇਹ ਪਲਾਂਟ ਲਾਉਣਾ ਵਾ, ਮੈਨੂੰ ਨਹੀਂ ਪਤਾ ਕਿੱਦਾਂ ਉਹ ਜਗ੍ਹਾ ਪ੍ਰੋਵਾਈਡ ਕਰਨੀ ਆ, ਮੈਨੂੰ ਜਗ੍ਹਾ ਚਾਹੀਦੀ ਆ। ਡੀਸੀ ਸਾਹਿਬ ਲੱਗੇ ਹੋਏ ਆ, ਜਿੱਦਣ ਸਾਨੂੰ ਜਗ੍ਹਾ ਮਿਲ ਗਈ, ਇਹ 33 ਕਰੋੜ ਰੁਪਈਏ ਦਾ ਪ੍ਰੋਜੈਕਟ ਆ ਔਰ ਕਪੂਰਥਲੇ ਦਾ ਪਰਮਾਨੈਂਟ ਕੂੜੇ ਦਾ ਹੱਲ ਕਰਨਾ ਵਾ, ਆਪਾਂ ਗੱਲਾਂ ਨਹੀਂ ਕਰਨੀਆਂ। ਮੈਂ ਅੱਜ ਮੈਨੂੰ 20 ਦਿਨ ਹੋ ਗਏ ਲੱਗੇ ਨੂੰ ਹਲਕਾ ਇੰਚਾਰਜ ਐਸਾ। ਮੈਂ 20 ਦਿਨਾਂ 'ਚ ਮੇਰਾ ਇਹੀ ਕੰਮ ਸੀ ਕਿ ਪਹਿਲੋਂ ਸਭ ਤੋਂ ਕੂੜੇ ਦਾ ਕੰਮ ਕਰਨਾ ਤੇ ਫੇਰ ਲੋਕਾਂ 'ਚ ਆਉਣਾ।
ਬਿਲਕੁਲ ਬਿਲਕੁਲ ਸਰ, ਨੀਤ 'ਚ ਫਰਕ ਸੀ। ਸਾਡੇ ਮੰਤਰੀ ਸਾਹਿਬ ਕਹਿ ਕੇ ਗਏ, ਕਿਉਂਕਿ ਸਾਡਾ ਹਲਕਾ ਇੰਚਾਰਜ ਨਾ ਹੋਣ ਕੇ ਕਰਕੇ, ਕੋਈ ਜ਼ਿੰਮੇਵਾਰੀ ਵਿਅਕਤੀ ਨਾ ਹੋਣ ਕਰਕੇ ਮੰਤਰੀ ਸਾਹਿਬ ਕਹਿ ਗਏ। ਮੰਤਰੀ ਸਾਹਿਬ ਨੂੰ ਬਹੁਤ ਰੁਝੇਵੇਂ ਹੁੰਦੇ ਆ, ਕਿਉਂਕਿ ਪੰਜਾਬ ਦੇ ਮੰਤਰੀ ਆ ਉਹ, ਕੈਬਨਿਟ ਮਿਨਿਸਟਰ ਆ, ਬਹੁਤ ਕੰਮ, ਉਹਨਾਂ ਦਾ ਧਿਆਨ ਕਈ ਵਾਰੀ ਇੱਧਰ ਉੱਧਰ ਹੋ ਸਕਦਾ। ਜੇ ਕੋਈ ਜ਼ਿੰਮੇਵਾਰ ਵਿਅਕਤੀ ਨਾ ਹੋਣ ਕਰਕੇ ਇਹਨਾਂ ਲੋਕਾਂ ਨੇ ਕਪੂਰਥਲੇ ਨੂੰ ਉਲਝਾ ਕੇ ਰੱਖਿਆ 3 ਸਾਲ, ਸਿਰਫ ਇਸ ਕਰਕੇ ਵੀ ਜੇ ਅਸੀਂ ਇਹਨਾਂ ਨੂੰ ਉਲਝਾ ਕੇ ਰੱਖਾਂਗੇ ਤਾਂ ਸਾਨੂੰ ਲੋਕ ਸਾਡੇ ਤੱਕ ਆਉਣਗੇ। ਮੈਂ ਕਿਸੇ ਪਬਲਿਕ ਦੇ ਬੰਦੇ ਨੂੰ ਇਹ ਨਹੀਂ ਕਹਿੰਦਾ ਕਿ ਮੇਰੇ ਤੱਕ ਆਓ, ਮੈਂ ਕਹਿੰਦਾ ਮੈਨੂੰ ਕੰਮ ਦੱਸੋ, ਭਾਵੇਂ ਫੋਨ ਤੇ ਦੱਸ ਦਿਓ, ਮੈਂ ਤੁਹਾਡਾ ਕੰਮ ਕਰਾਉਣਾ। ਔਰ ਮੈਂ ਕੰਮ ਕਰਨ ਲਈ ਆਇਆ, ਮੈਂ ਸ਼ਹਿਰ ਦਾ ਪੁੱਤਰ ਹਾਂ, ਇਹ ਸ਼ਹਿਰ ਦਾ ਰਹਿਣ ਵਾਲਾ, ਔਰ ਮੈਨੂੰ ਆਪਣੇ ਲੋਕਾਂ ਦੇ ਦੁੱਖ ਪਤਾ ਹੈ। ਮੈਂ ਇੱਥੋਂ ਵੱਡਾ ਹੋਇਆ, ਇੱਥੇ ਉੱਪਰ ਆਇਆ, ਮੈਨੂੰ ਆਪਣੇ ਪਬਲਿਕ ਦੇ ਦੁੱਖ ਪਤਾ ਔਰ ਮੇਰਾ ਹਮੇਸ਼ਾ ਹੀ ਇਹ ਰਹੂਗੀ ਕਿ ਮੈਂ ਆਪਣੇ ਸ਼ਹਿਰ ਨੂੰ ਵਧੀਆ ਬਣਾਵਾਂ। ਖੋਸਲਾ ਸਾਹਿਬ, ਨੀਤ 'ਚ ਫਰਕ ਸੀ। ਕੰਮ ਕਰਨ ਦੀ ਨੀਤ ਹੋਵੇ, ਕੋਈ ਕੰਮ ਅੜਦਾ ਨਹੀਂ ਦੁਨੀਆ ਦਾ। ਤੁਸੀਂ ਦੇਖਿਆ, ਮੈਂ ਆਮ ਆਦਮੀ ਪਾਰਟੀ 'ਚ ਬਹੁਤ ਪੁਰਾਣਾ ਲੀਡਰ ਨਹੀਂ, ਮੈਂ 3 ਸਾਲ 'ਚ ਆਪਦੀ ਮਿਹਨਤ ਨਾਲ, ਆਪਦੇ ਕੰਮ ਦੇ ਬਲਬੂਤੇ ਤੇ ਇੱਥੇ ਆਇਆ। ਮੈਨੂੰ ਕੋਈ ਯਾਨੀ ਕਿ ਰਿਆਸਤ 'ਚ ਨਹੀਂ ਮਿਲੀ ਪੋਲੀਟੀਸ਼ਨ, ਮੈਂ ਰਿਆਸਤੀ ਨਹੀਂ ਆ, ਮੈਨੂੰ ਵਿਰਾਸਤੀ ਨਹੀਂ ਆ ਪੋਲੀਟੀਸ਼ਨ, ਮੈਂ ਸਿਰਫ ਇੱਕ ਕੰਮ ਕਰਕੇ ਇੱਥੋਂ ਤੱਕ ਪਹੁੰਚਿਆ ਵਾਂ ਔਰ ਮੇਰੀ ਅੱਗੇ ਵੀ ਪ੍ਰਮੁੱਖਤਾ ਹੋਊਗੀ, ਮੈਂ ਕੰਮ ਕਰਕੇ ਦਿਖਾਵਾਂ, ਗੱਲਾਂ 'ਚ ਮੈਂ ਵਿਸ਼ਵਾਸ ਨਹੀਂ ਰੱਖਦਾ।
ਜਿਸ ਤਰ੍ਹਾਂ ਦੇਖਿਆ ਕਿ
ਤੁਸੀਂ ਇਹ ਦੇਖੋ ਵੀ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਯਾਰ ਜਦੋਂ ਅਸੀਂ ਕੰਮ ਕਰਨ ਲੱਗ ਪਏ, ਕੱਲੀਆਂ ਫੋਟੋਆਂ ਦੀ ਰਾਜਨੀਤੀ ਨਾ ਕਰੀਏ, ਆਪਾਂ ਕੰਮ ਕਰਕੇ ਦਿਖਾਈਏ ਆਪਣੀ ਪਬਲਿਕ ਨੂੰ। ਆਪਣਾ ਸ਼ਹਿਰ ਆ, ਸ਼ਹਿਰ ਵਾਸੀਆਂ, ਮੈਨੂੰ ਬਹੁਤ ਸ਼ਿਕਾਇਤਾਂ ਆਉਂਦੀਆਂ ਹਰ ਬੰਦੇ ਦੀਆਂ, ਮੈਨੂੰ ਆਪਣੇ ਢਿੱਡ 'ਚ ਪਾ ਕੇ ਬੈਠਾ ਔਰ ਮੇਰੀ ਪ੍ਰਸ਼ਾਸਨ ਨੂੰ ਪੂਰੀ ਹਦਾਇਤ ਆ ਕਿ ਮੇਰਾ ਸ਼ਹਿਰ ਸਾਫ਼ ਸੁਥਰਾ ਹੋਣਾ ਚਾਹੀਦਾ।
ਤੁਸੀਂ 25 ਦਿਨ
ਬਿਲਕੁਲ ਖੋਸਲਾ ਸਾਹਿਬ, ਮੈਂ ਇਹ ਚਲੋ ਸਵਾਲੀਆ ਨਿਸ਼ਾਨ ਵੱਖਰੀ ਗੱਲ ਆ, ਪਰ ਸਾਡਾ ਸ਼ਹਿਰ ਆ, ਅਸੀਂ ਇੱਥੋਂ ਦੇ ਵਸਨੀਕ ਆ, ਇਹਨਾਂ ਪਰਿਵਾਰਾਂ ਚੋਂ ਹੀ ਮੈਂ ਉੱਠ ਕੇ ਉੱਪਰ ਆਇਆ। ਕੰਮ ਦੀ ਰਾਜਨੀਤੀ ਆ ਮੇਰੇ ਕੋਲ, ਆਮ ਆਦਮੀ ਪਾਰਟੀ ਕੋਲ ਕੰਮ ਦੀ ਰਾਜਨੀਤੀ, ਗੱਲਾਂ ਦੀ ਰਾਜਨੀਤੀ ਬਿਲਕੁਲ ਨਹੀਂ ਇੱਥੇ।
ਤੁਹਾਨੂੰ ਨਹੀਂ ਲੱਗਦਾ?
ਬਿਲਕੁਲ ਗਲੀਆਂ ਨਾਲੀਆਂ ਤੱਕ ਸੀਮਤ ਨਹੀਂ ਰਿਹਾ, ਕੀਤਾ ਕੀ ਆ? ਮੈਨੂੰ ਇਹ ਦੱਸਣ ਕਿ ਕੋਈ ਸੀਵਰੇਜ ਬੰਦ, ਕੋਈ ਮੈਨੂੰ ਸਾਰੇ ਦਿਨ ਚ ਸ਼ਹਿਰ ਚੋਂ ਘੱਟੋ ਘੱਟ 100 ਫੋਨ ਇਹਨਾਂ ਕੰਮਾਂ ਕਰਕੇ ਆਉਂਦਾ, ਕਿਸੇ ਦਾ ਢੱਕਣ ਨਹੀਂ ਲੱਗਾ, ਕਿਸੇ ਦਾ ਕੋਈ ਸੀਵਰੇਜ ਬੰਦ ਆ, ਕੋਈ ਬਲੌਕੇਜ ਆ। ਮੈਂ ਨਾ 5-6 ਦਿਨ ਪਹਿਲਾਂ ਸਿਵਲ ਹਸਪੀਟਲ ਗਿਆ, ਸਿਰਫ ਮੈਂ ਉੱਦਾਂ ਹੀ ਗਿਆ ਸੀ, ਐਜ਼ ਆ ਕੋਈ ਗੈਸਟ ਨਹੀਂ ਗਿਆ ਸੀ, ਮੈਂ ਸਿਰਫ ਦੇਖਣ ਗਿਆ ਸੀ। ਮੈਨੂੰ ਸਿਵਲ ਹਸਪੀਟਲ ਵਾਲਿਆਂ ਨੇ ਵੀ ਕਿਹਾ ਵੀ ਸਾਡਾ ਸੀਵਰੇਜ ਬਲੌਕ ਆ। ਤੁਸੀਂ ਦੇਖੋ, ਜਿਹੜੇ ਐਮਸੀ ਆ ਸਿਵਲ ਹਸਪੀਟਲ ਦਾ ਸੀਵਰੇਜ ਨਹੀਂ ਖੁਲ੍ਹਾ ਸਕਦੇ, ਉਹ ਕਾਹਦੇ ਐਮਸੀ ਆ? ਬਿਲਕੁਲ ਨਹੀਂ ਜੀ, ਬਿਲਕੁਲ ਇਹਨਾਂ ਨੇ ਕੁਛ ਨਹੀਂ ਕੀਤਾ। ਜਦੋਂ ਮੈਂ ਦੇਖਿਆ ਜਾ ਕੇ, ਮੈਂ ਆਪਣੇ ਉਸ ਨੂੰ ਰਿਵਿਊ ਕੀਤਾ, ਕੋਈ ਕੰਮ ਨਹੀਂ ਕੀਤਾ। ਸਿਰਫ ਇੱਕ ਪੋਲਿਟਿਕਸ ਹੋ ਰਹੀ ਆ ਕਪੂਰਥਲੇ 'ਚ, ਸਿਰਫ ਇਸ ਕਰਕੇ ਵੀ ਕਪੂਰਥਲੇ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਤੇ 22 'ਚ ਇਹਨਾਂ ਨੇ ਇਹ ਦੱਸਿਆ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਤੇ ਤੁਹਾਨੂੰ ਇੱਕ ਉਹਦਾ ਹਰਜਾਨਾ ਇਹ ਭੁਗਤਣਾ ਪਊਗਾ ਜਿਹੜਾ ਅੱਜ ਹੋ ਰਿਹਾ ਵਾ। ਇਸ ਕਰਕੇ ਮੇਰੀ ਰਾਜਨੀਤੀ ਕਦੀ ਵੋਟਾਂ ਮੈਂ ਬਾਅਦ ਚ ਮੰਗਣ ਜਾਊਂਗਾ, ਪਹਿਲੋਂ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣਾ। ਮੈਂ ਇਹਦੇ 'ਚ ਮੇਰਾ ਕਲੀਅਰ ਮੈਸੇਜ ਆ ਕਿ ਮੈਂ ਕਿਸੇ ਨੂੰ ਭੰਡਣਾ ਨਹੀਂ ਚਾਹੁੰਦਾ। ਮੈਂ ਰਾਜਨੀਤੀ 'ਚ ਸਿਰਫ ਆਇਆ ਵਾਂ ਤੇ ਕੰਮ ਲਈ ਆਇਆ ਤੇ ਕੰਮ ਕਰਕੇ ਆਇਆ, ਔਰ ਮੈਂ ਚਾਹੁੰਦਾ ਵਾਂ ਕਿ ਆਪਾਂ ਇਸ ਸ਼ਹਿਰ ਨੂੰ ਸਾਫ਼ ਸੁਥਰਾ ਬਣਾਈਏ। ਤੁਸੀਂ ਖੋਸਲਾ ਜੀ ਥੋੜ੍ਹੇ ਦਿਨਾਂ ਬਾਅਦ ਦੇਖੋਗੇ, ਜਿਹੜੇ ਮੇਨ ਕੰਮ ਸੀ ਸ਼ਹਿਰ ਦੇ, ਕਈ ਪ੍ਰੋਜੈਕਟਸ ਜਿਹੜੇ ਹੋਣ ਵਾਲੇ ਸੀ, ਉਹ ਮੈਂ ਆਉਂਦਿਆਂ ਹੀ ਸਾਰਿਆਂ ਦੇ ਮਤੇ ਨਹੀਂ ਪਾਏ। ਮੈਂ ਆਉਂਦਿਆਂ ਹੀ ਸਾਰੇ ਪ੍ਰੋਜੈਕਟ ਬਣਾ ਕੇ, ਮੇਰੇ ਕੋਲ ਰਿਪੋਰਟ ਮੰਗੀ ਗਈ ਪਾਰਟੀ ਵੱਲੋਂ, ਮੈਂ ਭੇਜ ਦਿੱਤੇ ਆ ਕਿ ਇਸ ਕੰਮ ਤੇ ਇੰਨੇ ਇੰਨੇ ਪੈਸੇ ਲੱਗਣੇ ਆ। ਸਰਕਾਰ ਦਾ ਪੂਰਾ ਧਿਆਨ ਆ ਔਰ ਬਹੁਤ ਮੇਰੀ ਕੋਸ਼ਿਸ਼ ਆ ਕਿ ਫੰਡ ਲੈ ਕੇ ਆਵਾਂ ਔਰ ਸ਼ਹਿਰ ਦਾ ਵਧੀਆ ਵਿਕਾਸ ਕਰਾਂ। ਔਰ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਜਿਸ ਬੰਦੇ ਨੇ ਕਰਪਸ਼ਨ ਕੀਤੀ ਮੈਂ ਉਹਨੂੰ ਬਖਸ਼ਣਾ ਨਹੀਂ, ਭਾਵੇਂ ਕਾਰਪੋਰੇਸ਼ਨ 'ਚ। ਮੈਂ ਸਪਸ਼ਟ ਲਫ਼ਜ਼ਾਂ 'ਚ ਕਹਿ ਦੇਣਾ ਚਾਹੁੰਦਾ ਵੀ ਆਪਣੇ ਆਪ ਨੂੰ ਸੁਧਾਰ ਲਓ, ਜਿਹੜਾ ਮੇਰੇ ਕਾਬੂ ਆ ਗਿਆ ਉਹਨੂੰ ਮੈਂ ਛੱਡਣਾ ਨਹੀਂ। ਕ੍ਰੈਡਿਟ ਮੈਂ ਅੱਜ ਹੀ ਕਹਿ ਦੇਣਾ ਚਾਹੁੰਦਾ, ਮੈਂ ਦੋ ਚਾਰ ਪ੍ਰੋਜੈਕਟ ਜਿਹੜੇ ਸਾਡੇ ਸ਼ਹਿਰ ਦੇ ਰੁਕੇ ਸੀ, ਮੈਂ ਕਰ ਤਿਆਰੀ ਆ ਔਰ ਮੈਂ ਭੇਜ ਦਿੱਤੇ ਆ ਕਾਰਪੋਰੇਸ਼ਨ। ਕ੍ਰੈਡਿਟ ਵਾਰ 'ਚ ਬਿਲਕੁਲ ਨਹੀਂ ਪੈਣਾ ਖੋਸਲਾ ਜੀ, ਆਪਾਂ ਇਸ ਸ਼ਹਿਰ ਨੂੰ ਸੁੰਦਰ ਬਣਾਉਣਾ ਔਰ ਵਧੀਆ ਬਣਾ ਕੇ ਇਹਨੂੰ ਕੰਮ ਕਰਨਾ। ਗਿਆ ਕਰਪਸ਼ਨ ਹਟਾਉਣਾ ਸਾਨੂੰ ਆਉਂਦੀ ਆ, ਮੈਂ ਵਕੀਲ ਆ, ਮੈਨੂੰ ਪਤਾ ਕਿੱਥੇ ਚੋਰ ਮੋਹਰੀਆਂ। ਮੈਂ ਅਫਸਰਾਂ ਨੂੰ ਬਿਲਕੁਲ ਸਾਫ਼ ਹਦਾਇਤਾਂ, ਬਾਈ ਜਿਹੜਾ ਮੇਰੇ ਕਾਬੂ ਆ ਗਿਆ ਤੁਸੀਂ ਬਚ ਕੇ ਰਹੋ, ਜਿਹੜਾ ਮੈਨੂੰ ਪਤਾ ਲੱਗ ਗਿਆ ਮੈਂ ਛੱਡਣਾ ਕੋਈ ਨਹੀਂ ਹੋ, ਭਾਵੇਂ ਕੋਈ ਐਮਸੀ ਹੋਵੇ, ਭਾਵੇਂ ਕੋਈ ਵੀ ਹੋਵੇ। ਜਿਹੜਾ ਬੰਦਾ ਕਰਪਸ਼ਨ 'ਚ ਲੈਫਟ ਹੋਇਆ, ਭਾਵੇਂ ਆਮ ਆਦਮੀ ਪਾਰਟੀ ਦਾ ਕੋਈ ਬੰਦਾ ਹੋਵੇ, ਮੈਂ ਉਹਦੇ ਬਿਲਕੁਲ ਖਿਲਾਫ ਹਾਂ ਔਰ ਸਖਤ ਤਰੀਕੇ ਨਾਲ ਖਿਲਾਫ ਹਾਂ।
ਜੀ, ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਤੁਹਾਡੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ, ਧੰਨਵਾਦ ਤੁਹਾਡਾ ਜੀ। ਰਹੀ ਗੱਲ ਤੁਸੀਂ ਕਹੀ ਸਮੱਸਿਆ, ਸਮੱਸਿਆ ਇਸ ਸ਼ਹਿਰ ਦੀ ਇੱਕੋ ਇੱਕ ਹੈ, ਉਹ ਰਾਣਾ ਗੁਰਜੀਤ ਸਿੰਘ। ਜਿਨ੍ਹਾਂ ਲੋਕਾਂ ਨੇ ਉਹਨੂੰ ਮਾਣ ਸਨਮਾਨ ਦਿੱਤਾ, ਜਿਨ੍ਹਾਂ ਸਾਰਾ ਟੱਬਰ ਉਹਦਾ ਐਮਪੀ ਤੋਂ ਲੈ ਕੇ ਐਮਐਲਏ ਬਣਾਏ, ਮਿਨਿਸਟਰ ਬਣਾਏ, ਜੇ ਉਹਨਾਂ ਨੂੰ ਮਾੜਾ ਮੋਟਾ ਵੀ ਇਸ ਸ਼ਹਿਰ ਦੀ ਕਦਰ ਹੁੰਦੀ ਤੇ ਸ਼ਹਿਰ ਦੀ ਕੁਛ ਦਿਸ਼ਾ ਹੋਰ ਹੁੰਦੀ, ਕਿਉਂਕਿ ਸਾਰੇ ਦੇਸ਼ ਦੇ ਵਿੱਚ ਇਹ ਜਿਹੜਾ ਕਪੂਰਥਲਾ ਉਹ ਲੀਸਟ ਪਾਪੂਲੇਟਡ ਜਾਣੀ ਡਿਸਟ੍ਰਿਕਟ ਹੈਡ ਹੈ, ਜਾਣੀ ਸਾਰਿਆਂ ਨਾਲੋਂ ਛੋਟਾ ਡਿਸਟ੍ਰਿਕਟ ਹੈ, ਜਿਹਨੂੰ ਇੱਕ ਮਾਡਲ ਦਾ ਸ਼ਹਿਰ ਬਣਾ ਸਕਦਾ ਸੀ। ਪਰ ਅਫਸੋਸ ਇਹਦਾ ਆਪਦਾ ਹੀ ਮਤਾ ਪਾਇਆ ਹੋਇਆ ਹਾਊਸ ਦੇ ਵਿੱਚ, ਹਾਊਸ ਤੇ ਇਹਨਾਂ ਦਾ ਕਬਜ਼ਾ, ਤਕਰੀਬਨ 200 ਤੋਂ ਵੱਧ ਬੰਦੇ ਰੱਖਣ ਦਾ ਮਤਾ ਅੱਜ ਤੋਂ ਤਕਰੀਬਨ 4 ਸਾਲ, 4.25 ਸਾਲ ਪਹਿਲਾਂ ਦਾ ਪਾਇਆ, ਉਹਦਾ ਕਮਿਸ਼ਨ ਨਹੀਂ ਫਿੱਟ ਹੋ ਰਿਹਾ, ਇਹਦੇ ਬੰਦਿਆਂ ਨੇ ਸੈੱਟ ਨਹੀਂ ਹੋ ਰਹੇ ਕਿ ਕਿਹੜੇ ਬੰਦੇ ਕੋਲ ਕਿੰਨੇ ਪੈਸੇ ਲੈਣੇ ਤੇ ਬੰਦੇ ਰੱਖੇ ਜਾਣ। ਇਹ ਤੋਂ ਸ਼ਰਮਨਾਕ ਗੱਲ ਹੋ ਸਕਦੀ ਹੈ? 25 ਸਾਲਾਂ ਦੇ ਵਿੱਚ ਕੂੜੇ ਦਾ ਸਮੱਸਿਆ ਨਹੀਂ ਹੋ ਸਕਦੀ? ਤੁਹਾਨੂੰ ਇਹ ਯਾਦ ਹੋਊਗਾ, ਇਹ ਕੂੜਾ ਕਿਤੇ ਸਿੱਟਿਆ ਜਾਂਦਾ ਸੀ, ਉਹ ਕੂੜੇ ਦੀ ਜਗ੍ਹਾ ਉੱਥੇ ਐਸਟੀਪੀ ਬਣਿਆ, ਉਹਦੇ ਨਾਲ ਕੂੜਾ ਜਗ੍ਹਾ ਪਈ ਆ ਖਾਲੀ, ਪਰ ਉਹ ਜਾਣ ਬੁੱਝ ਕੇ ਉੱਥੇ ਆਪਣੇ ਬੰਦਿਆਂ ਦਾ ਕਬਜ਼ਾ ਕਰਾ ਕੇ, ਕਿ ਉਹਨਾਂ ਦਾ ਕੰਮ ਹੀ ਕਬਜ਼ੇ ਕਰਨੇ, ਲੁੱਟਾਂ ਖਸੁੱਟਾਂ ਕਰਨੀਆਂ। ਮੈਂ ਬੜੀ ਉਹ ਕਹਿ ਰਿਹਾ, ਜ਼ਿੰਮੇਵਾਰੀ ਨਾਲ ਕਹਿ ਰਿਹਾ। ਅਦਰਵਾਈਜ਼ ਇਹ ਸ਼ਹਿਰ ਦੀ ਹਾਲ ਨਾ ਹੁੰਦੀ। ਉੱਥੇ ਕੂੜੇ ਲਈ ਜਗ੍ਹਾ ਪਈ ਆ, ਉਹਦੇ ਉੱਪਰ ਆਪਣੇ ਬੰਦੇ ਦਾ ਕਬਜ਼ਾ ਕਰਾ ਕੇ, ਮੈਨੂੰ ਗੱਲ ਕਰ ਲੈਣ ਬਾਅਦ 'ਚ ਫਿਰ ਕਾਹਲਾ ਪੈ ਲਈ, 2 ਮਿੰਟ ਮੇਰੀ ਗੱਲ ਸੁਣਨਾ ਸਾਰੀ। ਉਹ ਉੱਥੇ ਕਬਜ਼ਾ ਕਰਾ ਕੇ, ਠੀਕ ਹੈ, ਔਰ ਉਸ ਜਗ੍ਹਾ ਤੋਂ ਕਹਿੰਦੇ ਵੀ ਨਹੀਂ, ਕੂੜਾ ਨਹੀਂ ਸਿੱਟਣਾ, ਪੰਜਾਬ ਸਰਕਾਰ ਦੀ ਜਗ੍ਹਾ ਹੋਵੇ, ਗਲਤ ਐਫੀਡੇਵਿਟ ਦੇ ਕੇ, ਨਹੀਂ ਜੀ ਉੱਥੋਂ ਜੀ ਇਹ ਕੂੜਾ ਇੱਥੇ ਨਹੀਂ ਸਿੱਟਿਆ ਜਾਵੇ, ਬਾਹਰ ਸਿੱਟਿਆ ਜਾਵੇ। ਅੱਜ ਦੀ ਡੇਟ 'ਚ ਇੱਕ ਐਨਜੀਟੀ ਦੀ ਹਦਾਇਤਾਂ ਨੇ ਕਿ ਕੂੜੇ ਦਾ ਢੇਰ ਨਹੀਂ ਲਾਇਆ ਜਾ ਸਕਦਾ ਕਿਤੇ ਵੀ। ਉੱਥੇ ਸਮਾਨ ਸੀ ਸਾਰਾ, ਜਿਹੜਾ ਉਹਨੂੰ ਕੂੜੇ ਨੂੰ ਸੈਗਰੀਗੇਟ ਕਰਨ ਲਈ, ਉਹਨੂੰ ਸਾਂਭਣ ਲਈ ਉਹਦਾ ਸਮਾਨ ਸੀ, ਉਹ ਸਮਾਨ ਸਾਰਾ ਕੁਝ ਮਸ਼ੀਨਰੀ ਪਈ ਸੀ, ਉਹ ਖੁਰਦ-ਬੁਰਦ ਕੀਤੀ ਗਈ। ਬਹੁਤ ਕੁਝ, ਬਹੁਤ ਜਾਂਚਾਂ ਹੋਣੀਆਂ, ਬਹੁਤ ਕੁਝ ਹੋਣਾ ਵਾ, ਉਹਦਾ ਖਿਆਲ ਰੱਖਿਆ ਜਾਊਗਾ। ਠੀਕ ਹੈ, ਅਜੇ ਤੇ ਸ਼ੁਰੂਆਤ ਹੋਈ ਆ। ਜਿਹੜੀਆਂ ਬਹੁਤ ਸਾਰੀਆਂ ਗੱਲਾਂ ਸਾਡੇ 'ਚ ਵੀ ਕਮੀਆਂ ਰਹੀਆਂ, ਕਿਉਂਕਿ ਇੱਥੇ ਕੋਈ ਹਲਕਾ ਇੰਚਾਰਜ ਨਹੀਂ ਸੀ, ਜਿਸ ਕਰਕੇ ਕਈ ਗੱਲਾਂ ਸਾਡੀਆਂ, ਕਿਉਂਕਿ ਮੰਤਰੀ ਸਾਹਿਬਾਨ ਕੋਲ ਅਸੀਂ ਜਾਈਦਾ, ਉਹਨਾਂ ਨਾਲ ਗੱਲ ਕਰੀਦੀ, ਉਹਨਾਂ ਦੇ ਆਪਣੇ ਰੁਝੇਵੇਂ, ਹਰ ਪ੍ਰਾਇਓਰਟੀ ਉਨੀ ਨਹੀਂ ਰਹਿ ਜਾਂਦੀ ਹਰ ਇੱਕ ਬੰਦੇ ਦੇ। ਕੋਈ ਵਿੱਚ ਸਾਡੇ ਵਿੱਚ ਵੀ ਕਾਲੀਆਂ ਭੇਡਾਂ ਸੀਗੀਆਂ ਜਿਹੜੀਆਂ ਸਪੋਰਟ ਉੱਧਰ ਕਰਦੀਆਂ ਰਹੀਆਂ, ਮੈਂ ਇਹ ਵੀ ਗੱਲ ਕਹਿਣੀ ਚਾਹੂੰਗਾ। ਸੋ ਹੁਣ ਇਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਟ੍ਰੀਮਲਾਈਨ ਹੋ ਰਹੀਆਂ, ਬਹੁਤ ਜਲਦੀ ਜਿਹੜੀ ਸਮੱਸਿਆ ਕੂੜੇ ਦੀ ਜਗ੍ਹਾ, ਜਿਸ ਤਰ੍ਹਾਂ ਚੰਦੀ ਸਾਹਿਬ ਨੇ ਕਿਹਾ, ਲੱਭੀ ਜਾ ਰਹੀ ਹੈ। ਮੇਰੇ ਮੁਤਾਬਕ ਉਹ ਜਗ੍ਹਾ ਲੱਭਣ ਦੀ ਵੀ ਲੋੜ ਨਹੀਂ, ਕਿਉਂਕਿ ਢੇਰ ਨਹੀਂ ਕਿਤੇ ਲਾਇਆ ਜਾ ਸਕਦਾ। ਉੱਥੇ ਜਗ੍ਹਾ ਪੰਜਾਬ ਸਰਕਾਰ ਦੀ ਜਗ੍ਹਾ, ਉਹ ਸਟੇਰ ਕੋਈ ਨਹੀਂ ਕਿਸੇ ਤਰ੍ਹਾਂ ਦੀ, ਐਵੇਂ ਡਰਾ ਧਮਕਾ ਕੇ ਲੋਕਾਂ ਨੂੰ। ਬਾਕੀ ਇੱਕ ਗੱਲ ਹੋਰ ਦੱਸਾਂ, ਇੱਕ ਪੈਟਰਨ ਬਣਾਇਆ ਹੋਇਆ, ਤੁਸੀਂ ਦੇਖੋਗੇ ਕੋਈ ਦਿਨ ਤਿਉਹਾਰ ਹੋਵੇ, ਕੋਈ ਗੁਰਪੁਰਬ ਹੋਵੇ, ਕੋਈ ਸੀਜ਼ਨ ਹੋਵੇ, ਬਰਸਾਤਾਂ ਦਾ ਸੀਜ਼ਨ ਸ਼ੁਰੂ ਹੋਣਾ ਹੋਵੇ, ਸਿਆਲ ਦਾ ਹੋਵੇ, ਕੋਈ ਦਿਨ ਤਿਉਹਾਰ ਹੋਵੇ, ਉਹਨੂੰ ਦੇਖਦੇ ਹੋਏ ਲੋਕਾਂ ਨੂੰ, ਸ਼ਹਿਰ ਨੂੰ ਪਰੇਸ਼ਾਨ ਕਰਨ ਲਈ ਹਰ ਸਾਲ, ਸਾਲ ਦੇ ਵਿੱਚ ਦੋ ਚਾਰ ਵਾਰੀ ਆਹ ਜਿਹੜਾ ਹੁਣ ਡਰਾਮਾ ਚੱਲਿਆ ਸੀ, ਇਹ ਕੀਤਾ ਜਾ ਰਿਹਾ। ਕਿਸੇ ਦੀ ਯਾਨੀ ਸਾਜ਼ਿਸ਼ ਦੇ ਰਾਹੀਂ, ਕਿਸੇ ਇੱਕ ਪੈਟਰਨ ਦੇ ਰਾਹੀਂ ਸਾਜ਼ਿਸ਼ ਬਣਾ ਕੇ ਲੋਕਾਂ ਨੂੰ ਪਰੇਸ਼ਾਨ ਕਰਨ ਲਈ ਕੀਤਾ ਜਾ ਰਿਹਾ। ਲੋਕੀ ਬਰਦਾਸ਼ਤ ਨਹੀਂ ਕਰਨਗੇ, ਸਰਕਾਰ ਨਹੀਂ ਬਰਦਾਸ਼ਤ ਕਰੂ। ਇਹਦਾ ਪੱਕਾ ਹੱਲ ਲੱਭਿਆ ਜਾ ਰਿਹਾ। ਔਰ ਇਹ ਜਿਹੜੇ ਲੋਕ ਵੀ, ਲੋਕਾਂ ਨੇ ਇਹ ਪੱਕਾ ਹੱਲ ਪਹਿਲਾਂ ਹੀ ਅੱਜ ਤੋਂ 3.5 ਸਾਲ ਪਹਿਲਾਂ ਕਰ ਲਿਆ ਸੀ, ਪਰ ਕੁਝ ਪਿੰਡਾਂ ਦਾ ਸਾਥ ਨਾ ਹੋਣ ਕਰਕੇ ਤੇ ਕੁਝ ਸਾਡੀਆਂ ਕਮੀਆਂ ਕਰਕੇ ਇਹ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ। ਦਿਨ ਨੇੜੇ ਆ ਗਿਆ, ਲੋਕਾਂ ਨੇ ਇਹਦਾ ਦਾ ਹੱਲ ਕਰਨਾ, ਇਹ ਕੂੜੇ ਵਾਂਗੂ ਡੰਪ ਕਰਨਾ, ਮੇਰੀ ਗੱਲ ਯਾਦ ਰੱਖਿਓ। ਕੋਈ ਵੀ ਕੰਮ ਹੁੰਦਾ ਨਾ, ਸਰਕਾਰ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਜਿਹੜੀ ਸਰਕਾਰ ਆ, ਇਹਦੇ ਵਿੱਚ ਚਾਹੇ ਕਿਤੇ ਆਪੋਜੀਸ਼ਨ ਦੀ ਕਾਰਪੋਰੇਸ਼ਨ ਆ ਤੇ ਚਾਹੇ ਆਪਣੀ ਪਾਰਟੀ ਦੀ ਸਰਕਾਰ ਆ, ਕਿਸੇ ਨਾਲ ਕੋਈ ਵਿਤਕਰਾ ਨਹੀਂ। ਚਾਹੇ ਕਿਤੇ ਆਪਣਾ ਐਮਐਲਏ, ਚਾਹੇ ਦੂਸਰਾ, ਵਿਤਕਰਾ ਨੂੰ ਫੰਡ ਦਿੱਤੇ ਜਾਣ। ਜਾ ਕੇ ਕਾਰਪੋਰੇਸ਼ਨ ਨੂੰ ਪੁੱਛ ਲਓ, ਉਹਦੇ ਕੋਲ ਫੰਡ ਹੈ ਨਹੀਂ। ਸਰਕਾਰ ਦਾ ਕੰਮ ਹੈ ਫੰਡ ਦੇਣਾ।
ਪੈਸੇ ਦੀ ਕਮੀ ਨਹੀਂ ਹੋਣੀ ਚਾਹੀਦੀ। ਜਿੰਨਾ ਮਰਜ਼ੀ ਅਰੇਂਜ ਕਰਕੇ ਸਰਕਾਰ ਨੇ ਫੰਡ ਦਿੱਤੇ ਵੀ ਸੀਵਰੇਜ ਬੋਰਡ ਦੇ ਵੱਖਰੇ ਪੈਸੇ ਪਏ ਨੇ, ਸ਼ਹਿਰ ਦੀ ਡਿਵੈਲਪਮੈਂਟ ਦੇ ਵੱਖਰੇ ਪੈਸੇ ਪਏ ਨੇ, ਇਹ ਜਗ੍ਹਾ ਲੈਣ ਲਈ ਵੱਖਰੇ ਪੈਸੇ ਪਏ ਨੇ, ਮਸ਼ੀਨਰੀ ਲੈਣ ਲਈ ਕਿਹਾ ਵੀ ਭਾਵੇਂ 50 ਕਰੋੜ ਦੀ ਮਸ਼ੀਨਰੀ ਲੈ ਲਓ ਤੁਸੀਂ, ਇਹਨੂੰ ਕੂੜੇ ਨੂੰ ਸਾਂਭਣ ਲਈ। ਤੁਸੀਂ ਪ੍ਰਪੋਜ਼ਲ ਨੂੰ ਪੁੱਛੋ, ਪ੍ਰਪੋਜ਼ਲ ਕਿਸੇ ਨੇ ਬਣਾ ਕੇ ਭੇਜੀ ਜਿਹੜੀ ਇੱਕ ਮਿੰਟ।
ਨਿਗਮ ਵੱਲੋਂ ਕੰਮ ਨਹੀਂ ਕੀਤਾ।
ਸਾਡੇ 4 ਸਾਲ ਦੇ ਲਾਗੇ ਬੰਨੇ ਹੋ ਗਏ, ਬੰਦੇ ਰੱਖਣ ਦੀ ਮਨਜ਼ੂਰੀ ਮਿਲੀ ਪਈ ਆ, ਉਹ ਅੱਜ ਤੱਕ ਮਨਜ਼ੂਰੀ ਨਹੀਂ ਦਿੱਤੀ ਗਈ। ਇਹ ਸਾਰੇ ਲੋਕ ਜਿਹੜੇ ਖਾਸ ਕਰ ਮੈਂ ਜਿਹੜੇ ਐਮਸੀ ਸਾਹਿਬਾਨ ਨੇ ਜਿੱਥੋਂ ਦੇ, ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ, ਉਹ ਭਲੇ ਮਾਨਸੋ, ਰਾਣਾ ਗੁਰਜੀਤ ਸਿੰਘ ਦੀ ਇਹ ਜਿਹੜਾ ਸ਼ਹਿਰ ਹੈ ਨਾ, ਹੌਲੀਡੇ ਹੋਮ ਆ, ਉਹ ਤੁਹਾਡਾ ਤੇ ਆਪਦਾ ਸ਼ਹਿਰ ਆ। ਕੁਝ ਮਾੜੀ ਮੋਟੀ ਤੁਸੀਂ ਸ਼ਰਮ ਕਰੋ, ਇਸ ਸ਼ਹਿਰ ਦਾ ਸੋਚੋ, ਨਾ ਇਹਦੇ ਮਗਰ ਲੱਗ ਕੇ ਤੀਏ ਦਿਨ ਡਰਾਮਾ ਕਰਕੇ ਨਰਕ ਬਣਾਓ ਸ਼ਹਿਰ ਨੂੰ। ਸ਼ਹਿਰ ਦੇ ਭਲੇ ਲਈ ਸੋਚੋ, ਮਤੇ ਪਾਓ। ਇੱਥੇ ਜਿਹੜੇ ਤੁਹਾਨੂੰ ਕਿਸੇ ਤਰ੍ਹਾਂ ਦੀ ਪੈਸੇ ਦੀ ਘਾਟ ਹੋਵੇ, ਸਰਕਾਰ ਵੱਲੋਂ ਕੋਈ ਪ੍ਰੋਬਲਮ ਹੋਵੇ, ਅਸੀਂ ਬੈਠੇ ਹਾਂ, ਜਿੱਥੇ ਕਹੋਗੇ। ਅਸੀਂ ਸ਼ਹਿਰ ਨਿਵਾਸੀ ਹੋਣ ਦੇ ਨਾਤੇ ਇਹ ਕਹਿ ਰਹੇ, ਜਿਹਦੇ ਕੋਲ ਚਾਹੋ, ਚਾਹੇ ਸੀਐਮ ਸਾਹਿਬ, ਫਾਈਨਾਂਸ ਮਿਨਿਸਟਰ ਸਾਹਿਬ ਕੋਲ ਜਾਣਾ ਪਵੇ, ਅਦਰਵਾਇਜ਼ ਜਾਣ ਦੀ ਲੋੜ ਨਹੀਂ, ਉਹ ਤੋਂ ਪਹਿਲਾਂ ਪੈਸੇ ਮਿਲਣਗੇ। ਜਿੱਥੇ ਕਹੋਗੇ ਜਾ ਕੇ ਜਿੰਨੇ ਪੈਸੇ ਕਹੋਗੇ ਓਨੇ ਮਿਲਣਗੇ। ਪਹਿਲਾਂ ਤਾਂ ਵੈਸੇ ਤਾਂ ਪੈਸੇ ਦੀ ਲੋੜ ਕੋਈ ਨਹੀਂ, ਪੈਸੇ ਕੋਲ ਪਏ ਨੇ, ਪੈਸੇ ਜ਼ਮੀਨ ਲੈਣ ਲਈ ਵੀ, ਸੀਵਰੇਜ ਦੇ ਵੀ, ਡਿਵੈਲਪਮੈਂਟ ਦੇ ਪੈਸੇ ਕੋਲ ਪਏ ਨੇ, ਪਰ ਤੁਸੀਂ ਕਰੋ ਤਾਂ ਕੁਛ। ਤੁਹਾਨੂੰ ਬੰਦੇ ਰੱਖਣ ਦੀ ਮਨਜ਼ੂਰੀ ਮਿਲੀ ਆ, ਕੀ ਤੁਸੀਂ ਕਰਨ ਕੀ ਰਹੇ, ਕਿ ਡਰਾਮਾ ਕੀ ਕਰ ਰਹੇ ਆ? ਤੁਹਾਡੇ ਕੋਲ ਲਾਈਟਾਂ ਦੇ ਪੈਸੇ ਪਏ ਨੇ, ਤੁਹਾਡੇ ਕੋਲ ਬੰਦੇ ਰੱਖਣ ਦੀ ਮਨਜ਼ੂਰੀ ਪਈ, ਕਿਉਂ ਨਹੀਂ ਰੱਖਦੇ ਤੁਸੀਂ? ਇਹ ਮਤੇ ਪਾਓ, ਕੁਛ ਕੰਮ ਕਰੋ, ਕਿਉਂਕਿ ਕਈ ਚੀਜ਼ਾਂ ਕਾਨੂੰਨ ਦੇ ਦਾਇਰੇ ਰਾਹੀਂ ਹੋ ਸਕਦੀਆਂ। ਇੱਕ ਜਿਹੜੀ ਕਾਰਪੋਰੇਸ਼ਨ ਆ, ਇਹ ਹਾਊਸ ਹੈ, ਆਟੋਨਮਸ ਬਾਡੀ ਆ, ਸਰਕਾਰ ਇੱਥੇ ਕਿਸੇ ਹੱਦ ਤੱਕ ਇਹਦੇ ਤੇ ਪ੍ਰੈਸ਼ਰ ਪਾ ਸਕਦੀ ਹੈ, ਉਹ ਤੋਂ ਵੱਧ ਨਹੀਂ ਪਾ ਸਕਦੀ। ਪਰ ਫਿਰ ਵੀ ਇਹ ਸਾਰਾ ਕੁਝ ਕਰਨਾ ਹੁੰਦਾ ਇਸ ਹਾਊਸ ਨੇ। ਉਸ ਹਾਊਸ ਨੂੰ ਜਾਣ ਬੁੱਝ ਕੇ ਇਹ ਜਿਹੜੇ ਐਮਸੀ ਸਾਹਿਬਾਨ, ਜਿਨ੍ਹਾਂ ਨੂੰ ਇੱਕ ਘੁਰਕੀ ਤੋਂ ਡਰ ਕੇ ਇਸ ਆਪਦੇ ਸ਼ਹਿਰ ਦਾ, ਆਪਦੇ ਭਵਿੱਖ ਦਾ, ਆਪ ਜਿੱਥੇ ਰਹਿੰਦੇ ਆ ਉਸ ਸ਼ਹਿਰ ਦਾ ਇਹਨਾਂ ਪਿਛਲੇ 25 ਸਾਲਾਂ 'ਚ ਬੇੜਾ ਗਰਕ ਕਰ ਦਿੱਤਾ। ਆਓ ਸਮਾਂ ਆਊਗਾ ਜਦੋਂ ਲੋਕਾਂ ਨੇ ਇਹਨਾਂ ਨੂੰ ਭਜਾਉਣਾ ਤੇ ਇਹਨਾਂ ਨੂੰ ਰਾਹ ਨਹੀਂ ਲੱਭਣਾ। ਤਕਰੀਬਨ 15 ਕਰੋੜ ਰੁਪਏ ਦੇ ਲਾਗੇ ਬੰਨੇ ਪੈਸੇ ਪਏ, ਅੱਜ ਪਤਾ ਕਰੋ ਲਾਈਟਾਂ ਲਈ ਤਕਰੀਬਨ ਇਹ 1.5 ਕਰੋੜ ਰੁਪਈਆ ਕਾਰਪੋਰੇਸ਼ਨ ਦੇ ਵਿੱਚ ਆਇਆ ਪਿਆ। ਇਹਨਾਂ ਪ੍ਰਪੋਜ਼ਲ ਬਣਾ ਕੇ ਭੇਜੀ ਸੀ 1 ਕਰੋੜ ਤੇ 20 ਲੱਖ ਰੁਪਏ ਦੀ, 1 ਕਰੋੜ 40 ਲੱਖ ਰੁਪਈਆ। ਹਾਂਜੀ।
ਕਿਹੜੇ ਕਿਹੜੇ ਕੰਮਾਂ ਲਈ?
ਇਹ ਸਿਰਫ ਲਾਈਟਾਂ ਦੀ, ਕਿਉਂਕਿ ਸ਼ਹਿਰ ਦੇ ਵਿੱਚ ਲਾਈਟਾਂ ਦੀ ਪ੍ਰੋਬਲਮ ਆ ਰਹੀ ਹੈ ਉਹਦੇ ਲਈ। ਬਾਕੀ ਕੋਈ ਜਿਹੜੀ ਮਨਜ਼ੂਰੀ ਮਿਲ ਚੁੱਕੀ, ਜਿੰਨੇ ਵੀ ਪੈਸੇ ਲੱਗਣ, ਮਨਜ਼ੂਰੀ ਮਿਲ ਚੁੱਕੀ ਆ ਇਹਦੀ, ਰੱਬ ਤੁਹਾਡਾ ਭਲਾ ਕਰੋ, ਆਪਣੇ ਬੰਦੇ ਰੱਖਣ ਦੀ ਮਨਜ਼ੂਰੀ ਮਿਲੀ, ਉਹ ਬੰਦੇ ਨਹੀਂ ਜਾਣ ਬੁੱਝ ਕੇ ਰੱਖੇ ਜਾ ਰਹੇ। ਤਕਰੀਬਨ 15 ਕਰੋੜ ਤੋਂ ਵੱਧ ਜਿਹੜਾ ਡਿਵੈਲਪਮੈਂਟ ਲਈ ਪੈਸੇ ਪਏ। ਇਸ ਨੇ ਪ੍ਰਪੋਜ਼ਲ ਦੇਣੀ, ਉਹਨਾਂ ਰੱਖਣੀ ਆ। ਮੈਂ ਤੇ ਉਹ ਸਰਕਾਰ ਨੇ ਰੱਖਣੇ, ਸਰਕਾਰ ਨੇ ਇੱਥੇ। ਤੁਸੀਂ ਇਹੋ ਤਾਂ ਗੱਲ ਪੁੱਛੋ, ਤੁਸੀਂ ਕਈ ਗੱਲਾਂ ਮੈਂ ਤੁਹਾਨੂੰ ਗੱਲ, ਤੁਸੀਂ ਵੀ ਸ਼ਹਿਰ ਦੇ ਨੁਮਾਇੰਦੇ ਹੋ, ਤੁਸੀਂ ਇਸ ਸ਼ਹਿਰ 'ਚ ਰਹਿਣ ਵਾਲੇ ਹੋ। ਤੁਸੀਂ ਹੁਣ ਮੇਰੀ ਗੱਲ ਦਾ ਗੁੱਸਾ ਕਰਨਾ, ਤੁਸੀਂ ਅੱਜ ਤੀਕਰ ਜਿਹੜੀ ਅਸੀਂ ਗੱਲ ਕਹਿੰਦੇ ਆ, ਤੁਸੀਂ ਜਾ ਕੇ ਕਦੀ ਰਾਣੇ ਗੁਰਜੀਤ ਨੇ ਨਹੀਂ ਪੁੱਛਿਆ ਵੀ ਆਹ ਬੰਦੇ ਤੁਹਾਡੇ ਤੇ ਇਲਜ਼ਾਮ ਦਿੰਦੇ ਆ, ਇਹਦਾ ਜਵਾਬਦੇਹ ਕੀ ਆ? ਅੱਜ ਤੀਕਰ ਪੁੱਛਿਆ? ਅੱਜ ਤੀਕਰ ਤੁਸੀਂ ਨਾ
ਇੱਕ ਬੰਦੇ ਨੂੰ ਬੁਲਾਉਂਦੇ ਆ, ਇੱਕ ਬੰਦੇ ਨੂੰ ਬੁਲਾਉਂਦੇ ਆ, ਬਸ ਉਹ ਇੱਕ ਦੋ ਬੰਦਿਆਂ ਨੂੰ।
ਨਹੀਂ, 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 ਇਹਦਾ ਨਹੀਂ।
ਤੇ ਬਾਕੀ ਤੁਸੀਂ
ਨਹੀਂ, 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 ਨਹੀਂ ਨਹੀਂ, ਇਹ ਜੇ ਇਹੋ ਜਿਹੀ ਹਲਕਾ ਇੰਚਾਰਜ ਸਾਹਿਬ ਵੱਲੋਂ ਜੋ ਕਿਸ ਤਰ੍ਹਾਂ ਦੀ ਗੱਲ ਹੋਈ, ਅਸੀਂ ਗਰੁੱਪ 'ਚ ਮੈਸੇਜ ਪਾਵਾਂਗੇ, ਕਿਸੇ ਤਰ੍ਹਾਂ ਦੀ ਹੋਵੇ।
ਇੱਕ ਦੋ ਬੰਦਿਆਂ ਨੂੰ ਤੁਸੀਂ ਬੁਲਾਉਂਦੇ ਹੋ।
ਮੈਂ ਤੇ ਨਹੀਂ ਗਰੁੱਪ, ਮੈਂ ਉਸ ਤੁਹਾਡੇ ਇੱਕ ਇਸ ਕਹਿ ਲਓ ਕੰਮ ਦੇ ਲਈ ਜੇ, ਕਿਉਂਕਿ ਇਹ ਸਾਡਾ ਸਾਂਝਾ ਉਦਮ ਆ ਕਿਸੇ ਤਰ੍ਹਾਂ ਦੇ ਸ਼ਹਿਰ ਦੀ ਸਫਾਈ ਲਈ, ਜੇ ਤੁਹਾਨੂੰ ਨਹੀਂ ਬੁਲਾਇਆ ਗਿਆ, ਮੈਂ ਉਹਦੇ ਲਈ ਮਾਫੀ ਮੰਗਦਾ। ਅੱਗੇ ਤੋਂ ਇੱਦਾਂ ਦੀ ਕੋਈ ਅਣਗਹਿਲੀ ਨਹੀਂ ਹੋਊਗੀ, ਤੁਹਾਨੂੰ ਸੱਦਿਆ ਜਾਊ। ਪਰ ਤੁਸੀਂ ਵੀ ਜੇ ਤੁਸੀਂ ਇੱਕ ਜਿਹੜਾ ਜਿਹਨੂੰ ਮੀਡੀਆ ਕਹਿੰਦੇ ਨੇ, ਚੌਥਾ ਪਿੱਲਰ ਮੰਨਿਆ ਜਾਂਦਾ, ਤੁਸੀਂ ਵੀ ਬਹੁਤ ਸਾਰੇ ਸਵਾਲ ਜਿੱਦਾਂ ਸਾਨੂੰ ਕਰ ਸਕਦੇ, ਉਹਨੂੰ ਸਵਾਲ ਕਰਕੇ ਪੁੱਛ ਸਕਦੇ ਵੀ ਭਾਈ ਆਹ ਤੁਹਾਡੇ ਤੇ ਇਲਜ਼ਾਮ ਲਾਉਂਦੇ, ਦੱਸੋ ਕੀ ਇਹਦਾ ਹੱਲ ਕੀ ਹੈ। ਇਹ ਤੁਸੀਂ ਉਹਨਾਂ ਨੂੰ ਪੁੱਛੋ ਜਿਹੜੇ ਮੈਸੇਜ ਕਰਦੇ। ਜੇ ਸਾਡੇ ਕੋਲ ਅਸੀਂ ਰੁਪਈਏ ਦੇ ਰਵਾਦਾਰ ਕਿਸੇ ਗੱਲੋਂ ਤਾਂ ਦੱਸੋ।
ਪ੍ਰਪੋਜ਼ਲ ਪੈਣਾ ਵਾ ਚਰਚਾ।